ਆਚਰਣ ਉੱਚਾ ਕਰਨ ਵਾਲੇ ਗੁਰਬਾਣੀ ਵਿਚਾਰ। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਵੇਂ ਨਾਨਕ ਧੰਨ ਗੁਰੂ ਅਰਜਨ ਸਾਹਿਬ ਜੀ ਦੇ ਬੋਲ ਜੋ ਸਾਨੂੰ ਮਨੁੱਖਤਾ ਨੂੰ, ਮਨੁੱਖੀ ਜੀਵਾਂ ਨੂੰ ਸਲਾਹ ਦੇ ਰਹੇ ਹਨ, ਉਪਦੇਸ਼ ਵੀ ਦੇ ਰਹੇ ਹਨ, ਗਿਆਨ ਵੀ ਦੇ ਰਹੇ ਹਨ। ਚਿਤ ਆਏ ਤੁਧ ਚਿਤ ਆਏ ਮਹਾ ਆਨੰਦਾ, ਤੁਧ ਚਿਤ ਆਏ ਮਹਾ ਆਨੰਦਾ, ਜਿਸ ਵਿਸਰੈ ਸੋ ਮਰ ਜਾਏ, ਜਿਸ ਵਿਸਰੈ ਸੋ ਮਰ ਜਾਏ। ਦਿਆਲ ਹੋਵੈ ਜਿਸ ਉਪਰ ਕਰਤੇ, ਸੋ ਸਦਾ ਤੁਧ ਧਿਆਏ, ਸੋ ਸਦਾ ਤੁਧ ਧਿਆਏ। ਵਾਹਿਗੁਰੂ ਜੀ, ਗੁਰੂ ਜੀ ਕਹਿੰਦੇ ਹਨ, ਤੁਧ ਚਿਤ ਆਏ ਮਹਾ ਆਨੰਦਾ। ਹੇ ਮਨੁੱਖ, ਤੈਨੂੰ ਮਹਾ ਆਨੰਦਾ, ਈਸ਼ਵਰ ਪਰਮਾਤਮਾ ਜੋ ਨਿਰੋਲ ਆਨੰਦ ਹੀ ਆਨੰਦ ਹੈ, ਸੱਚ ਹੀ ਸੱਚ ਹੈ, ਪਵਿੱਤਰ ਹੀ ਪਵਿੱਤਰ ਹੈ, ਸਾਰੇ ਗੁਣਾਂ ਦਾ ਮਾਲਕ ਹੈ, ਉਹ ਤੈਨੂੰ ਚਿੱਤ ਆਵੇ, ਉਹ ਤੈਨੂੰ ਚਿੱਤ ਆਵੇ। ਚਿੱਤ ਆਵੇਗਾ ਤਾਂ ਕੀ ਹੋਵੇਗਾ? ਤੂੰ ਵੀ ਉਹਦੇ ਵਰਗਾ ਬਣ ਜਾਵੇਂਗਾ, ਤੈਨੂੰ ਵੀ ਆਨੰਦ ਆ ਜਾਵੇਗਾ, ਸੁੱਖ ਆ ਜਾਵੇਗਾ, ਖੁਸ਼ੀ ਆ ਜਾਵੇਗੀ, ਜ਼ਿੰਦਗੀ ਵਿੱਚ ਖੇੜਾ ਆ ਜਾਵੇਗਾ, ਤਾਂ ਸਭ ਕੁਛ ਅੱਛਾ ਹੀ ਅੱਛਾ ਹੋ ਜਾਵੇਗਾ, ਜ਼ਿੰਦਗੀ ਸੁਖਾਵੀਂ ਅਤੇ ਲਹਿਰਾਂਦੀ ਹੋ ਜਾਵੇਗੀ। ਇਸ ਦੇ ਉਲਟ ਜਿਸ ਨੂੰ ਈਸ਼ਵਰ ਪਰਮਾਤਮਾ ਵਿਸਰ ਜਾਏਗਾ, ਭੁੱਲ ਜਾਏਗਾ, ਉਹ ਮਰੇ ਸਮਾਨ ਹੋ ਜਾਏਗਾ। ਭਾਵ ਉਸਦੀ ਆਤਮਾ ਬੜੀ ਬੁੱਝੀ ਬੁੱਝੀ ਮਰੀ ਵਰਗੀ ਹੋਵੇਗੀ, ਉਦਾਸ ਉਦਾਸ ਜ਼ਿੰਦਗੀ ਜੀਵੇਗਾ ਉਹ, ਜਿਸ ਦੇ ਵਿੱਚ ਕੋਈ ਖੁਸ਼ੀ, ਖੇੜਾ, ਆਨੰਦ ਨਹੀਂ ਹੋਵੇਗਾ। ਤਾਂ ਫਿਰ ਸਾਨੂੰ ਕੀ ਕਰਨਾ ਚਾਹੀਦਾ ਹੈ? ਹਰ ਵੇਲੇ ਹੀ ਸੁਕਰਮ ਕਰਨੇ ਚਾਹੀਦੇ ਹਨ। ਉਸ ਵਾਹਿਗੁਰੂ ਅਕਾਲ ਪੁਰਖ ਪਿਤਾ ਨੂੰ ਹਰ ਵੇਲੇ ਹੀ ਚਿੱਤ ਵਿੱਚ ਰੱਖਣਾ ਚਾਹੀਦਾ ਹੈ।
ਉਸ ਨੂੰ ਚਿੱਤ 'ਚ ਰੱਖਣਾ ਚਾਹੀਦਾ ਹੈ, ਤਾਂ ਹੀ ਜ਼ਿੰਦਗੀ ਦਾ ਆਨੰਦ ਹੈ, ਸਵਾਦ ਹੈ, ਜੀਵਨ ਹੈ, ਵਰਨਾ ਬਸ ਉਦਾਸੀ ਹੈ। ਉਦਾਸੀ ਉਦਾਸੀ ਕੋਈ ਜੀਵਨ ਨਹੀਂ ਹੁੰਦਾ। ਜੀਵਨ ਤਾਂ ਜਿਸ ਵਿੱਚ ਖੁਸ਼ੀ ਹੋਵੇ, ਖੇੜਾ ਹੋਵੇ, ਸੱਚਾਈ ਹੋਵੇ, ਉਹ ਜੀਵਨ ਹੁੰਦਾ ਹੈ। ਫਿਰ ਇੱਕ ਸ਼ਰਤ ਗੁਰੂ ਜੀ ਅੱਗੇ ਰੱਖਦੇ ਪਏ ਹਨ, ਕਹਿੰਦੇ ਹਨ, ਦਿਆਲ ਹੋਵੈ ਜਿਸ ਉੱਪਰ ਕਰਤੇ, ਦਿਆਲ ਹੋਵੈ ਜਿਸ ਉੱਪਰ ਕਰਤੇ, ਜਿਸ ਉੱਪਰ, ਜਿਸ ਮਨੁੱਖ ਉੱਪਰ ਕਰਤੇ ਵਾਹਿਗੁਰੂ ਪਰਮਾਤਮਾ ਦਿਆਲ ਹੁੰਦੇ ਹਨ, ਜਿਸ ਦੇ ਉੱਪਰ ਦਿਆਲ ਹੋ ਜਾਂਦੇ ਹਨ, ਮਿਹਰਬਾਨ ਹੋ ਜਾਂਦੇ ਹਨ, ਆਪਣੇ ਦਇਆ ਦ੍ਰਿਸ਼ਟੀ ਧਰ ਦਿੰਦੇ ਹਨ, ਕਰ ਦਿੰਦੇ ਹਨ, ਤਾਂ ਉਹ ਸੋ ਤੁਧ ਸਦਾ ਧਿਆਏ। ਜਿਸ ਦੇ ਉੱਤੇ ਈਸ਼ਵਰ ਦਿਆਲ ਹੋ ਜਾਂਦੇ ਹਨ ਤਾਂ ਉਹ ਹੀ ਤੁਹਾਨੂੰ ਸਦਾ ਉਹ ਮਨੁੱਖ ਧਿਆਉਂਦਾ ਹੈ, ਯਾਦ ਰੱਖਦਾ ਹੈ। ਇਹ ਕੰਡੀਸ਼ਨ ਲੱਗ ਗਈ ਕਿ ਜਿਸ ਦੇ ਉੱਪਰ ਪ੍ਰਭੂ ਵਾਹਿਗੁਰੂ ਦਿਆਲ ਹੁੰਦੇ ਹਨ। ਦਿਆਲ ਫਿਰ ਕਿਸ ਉੱਪਰ ਹੁੰਦੇ ਹਨ? ਸਾਨੂੰ ਕੀ ਪਤਾ ਲੱਗੇ ਕਿਵੇਂ ਹੁੰਦੇ ਹਨ, ਕਿਸ ਕਾਰਨ ਹੁੰਦੇ ਹਨ, ਕੀ ਸਬੱਬ ਬਣਦੇ ਹਨ ਕਿ ਪ੍ਰਭੂ ਦਿਆਲ, ਉਹ ਦਿਆਲ ਹੋ ਜਾਂਦੇ ਹਨ, ਮਿਹਰਬਾਨ ਹੁੰਦੇ ਹਨ। ਅਤੇ ਫਿਰ ਅਸੀਂ ਤਾਂ ਕਰਕੇ ਹੀ ਈਸ਼ਵਰ ਦਾ ਨਾਮ ਸਿਮਰਨ ਕਰ ਸਕਦੇ ਹਾਂ, ਉਸਦਾ ਜਾਪ ਕਰ ਸਕਦੇ ਹਾਂ, ਸਾਡੇ ਚਿੱਤ ਵਿੱਚ ਉਹਨੂੰ ਰੱਖ ਸਕਦੇ ਹਾਂ, ਆਪਣੇ ਚਿੱਤ ਵਿੱਚ ਉਸਨੂੰ ਰੱਖ ਸਕਦੇ ਹਾਂ। ਤਾਂ ਪ੍ਰਭੂ ਜੀ ਦੇਖਦੇ ਹਨ ਕਿ ਇਹ ਬੰਦਾ ਚੰਗੇ ਕੰਮ ਕਰਦਾ ਹੈ, ਇਹਦੇ ਵਿੱਚ ਮਨ ਵਿੱਚ ਦਇਆ ਹੈ, ਇਹ ਥੋੜ੍ਹੇ ਥੋੜ੍ਹੇ ਚੰਗੇ ਕੰਮ ਕਰਦਾ ਹੈ, ਕੁਦਰਤ ਨੂੰ ਵੀ ਪਿਆਰ ਕਰਦਾ ਹੈ, ਕੁਦਰਤ ਦੀਆਂ ਸ ਬਣਾਈਆਂ ਹੋਈਆਂ ਵਸਤੂਆਂ ਨੂੰ, ਜੀਵ ਜੰਤੂਆਂ ਨੂੰ, ਪੰਛੀਆਂ ਨੂੰ, ਜਾਨਵਰਾਂ ਨੂੰ, ਉਹਨਾਂ ਦੇ ਭੋਲੇਪਨ ਨੂੰ, ਉਹਨਾਂ ਦੀ ਮਸ ਮਾਸੂਮੀਅਤਾਂ ਨੂੰ, ਨਿੱਕੇ ਬੱਚਿਆਂ ਨੂੰ, ਕੁਝ ਨਾ ਕੁਝ ਜਿਹੜੇ ਗੁਣ ਵਾਲੇ ਕੰਮ ਹੁੰਦੇ ਹਨ, ਚੰਗੇ ਹੁੰਦੇ ਹਨ, ਉਹ ਇਸ ਮਨੁੱਖ ਦੇ ਅੰਦਰ ਹੈ। ਤਾਂ ਉਸ ਨੂੰ ਹੋਰ ਗੁਰੂ ਆਸ਼ੀਰਵਾਦ ਦਿੰਦਾ ਹੈ, ਉਹਦੇ ਵਿੱਚ ਹੋਰ ਉਹ ਪਾ ਦਿੰਦਾ ਹੈ ਪਰਮਾਤਮਾ ਇਹੋ ਜਿਹਾ ਸੁਭਾਅ ਕਿ ਹੋਰ ਇਸ ਨੂੰ ਹੁਣ ਇਸ ਤੋਂ ਉੱਪਰ ਉੱਠ ਕੇ ਮੈਂ ਵੀ ਚਿੱਤ ਵਿੱਚ ਆ ਜਾਵਾਂ ਇਸ ਦੇ, ਤਾਂ ਇਸ ਦੀ ਜ਼ਿੰਦਗੀ 'ਚ ਖੇੜਾ ਹੀ ਖੇੜਾ ਆ ਜਾਵੇਗਾ, ਇਹ ਫਿਰ ਆਨੰਦ ਭਰਪੂਰ ਹੋ ਜਾਵੇਗਾ। ਉਹ ਫਿਰ ਈਸ਼ਵਰ ਪਰਮਾਤਮਾ ਜਦੋਂ ਫਿਰ ਮਨੁੱਖ ਤੋਂ ਸੁੱਤੇ ਦਿਆਲ ਹੋ ਜਾਂਦਾ ਹੈ, ਮਿਹਰਬਾਨ ਹੋ ਜਾਂਦਾ ਹੈ, ਤਾਂ ਉਹ ਮਨੁੱਖ ਫਿਰ ਵਾਹਿਗੁਰੂ ਨੂੰ ਚਿੱਤ ਵਿੱਚ ਰੱਖਣ ਲੱਗ ਜਾਂਦਾ ਹੈ, ਸਦਾ ਉਸਨੂੰ ਚਿੱਤ ਵਿੱਚ ਰੱਖਦਾ ਹੈ ਧਿਆਉਂਦਾ ਹੈ।
ਸਿਮਰਨ ਕਰਦਾ ਹੈ, ਗੁਰਬਾਣੀ ਪੜ੍ਹਦਾ ਹੈ, ਵਿਚਾਰ ਕਰਦਾ ਹੈ, ਸਤਸੰਗ ਕਰਦਾ ਹੈ, ਸਾਰੇ ਸੁਕਰਮ ਕਰਨ ਲੱਗ ਜਾਂਦਾ ਹੈ, ਜਿਸ ਨੂੰ ਪਰਮਾਤਮਾ ਨਾਲ, ਵਾਹਿਗੁਰੂ ਜੀ ਨਾਲ ਪਿਆਰ ਬਣ ਜਾਂਦਾ ਹੈ ਜਾਂ ਬਣਾਉਣ ਨੂੰ ਤੁਰ ਪੈਂਦਾ ਹੈ, ਉਸ ਰਾਹ 'ਤੇ ਚੱਲ ਪੈਂਦਾ ਹੈ। ਜਿਸ ਰਾਹ 'ਤੇ ਚੱਲਾਂਗੇ ਤਾਂ ਤਦ ਕਿਸੇ ਦਿਨ ਮੰਜ਼ਿਲ ਵੀ ਮਿਲ ਜਾਏਗੀ, ਅਸੀਂ ਆਪਣੇ ਉਸ ਟਾਰਗੇਟ ਦੇ ਉੱਤੇ ਪਹੁੰਚ ਜਾਵਾਂਗੇ, ਆਨੰਦ ਦੀ ਪ੍ਰਾਪਤੀ ਹੋ ਜਾਵੇਗੀ। ਕੁੱਲ ਮਿਲਾ ਕੇ ਗੁਰੂ ਜੀ ਨੇ ਸਾਨੂੰ ਇਹ ਦੱਸਿਆ ਹੈ, ਇਹ ਚਿੱਤ ਆਵੇ ਤੇਰੇ ਮਨੁੱਖ, ਇਹ ਮੇਰਾ ਆਸ਼ੀਰਵਾਦ ਮੈਂ ਦਿੰਦਾ ਹਾਂ ਕਿ ਤੁਹਾਨੂੰ ਉਹ ਵਾਹਿਗੁਰੂ ਚਿੱਤ ਆਵੇ, ਜੋ ਆਨੰਦ ਹੈ, ਮਹਾ ਆਨੰਦ ਹੈ, ਸੰਪੂਰਨ ਆਨੰਦ ਹੈ, ਉਹ ਤੁਹਾਨੂੰ ਚਿੱਤ ਆਵੇ ਤਾਂ ਤੇਰੇ ਅੰਦਰ ਵੀ ਸੰਪੂਰਨ ਆਨੰਦ ਦੀ ਖੁਸ਼ਬੂ ਪੈਦਾ ਹੋ ਜਾਵੇਗੀ ਅਤੇ ਤੂੰ ਵੀ ਆਪਣੀ ਜ਼ਿੰਦਗੀ ਨੂੰ ਆਨੰਦ ਭਰਪੂਰ ਬਣਾ ਲਵੇਂਗਾ। ਅਤੇ ਜੇ ਇਸ ਤਰ੍ਹਾਂ ਨਹੀਂ ਕਰੇਗਾ ਤਾਂ ਤੇਰਾ ਜੀਵਨ ਇੱਕ ਉਦਾਸ ਜੀਵਨ ਬਣ ਜਾਵੇਗਾ, ਜਿਸ ਵਿੱਚ ਕੋਈ ਚਾਰਮ ਹੀ ਨਹੀਂ ਹੋਵੇਗਾ ਜ਼ਿੰਦਗੀ ਦਾ। ਬੁੱਝਿਆ ਬੁੱਝਿਆ ਜਿਹਾ ਬੰਦਾ ਮਨੁੱਖ ਜ਼ਿੰਦਗੀ ਚੱਲ ਰਿਹਾ ਹੋਵੇਗਾ, ਉਸ ਵਿੱਚ ਨਫ਼ਰਤ ਵੀ ਆ ਜਾਵੇਗੀ, ਸਾਰੇ ਔਗਣ ਆ ਜਾਣਗੇ। ਨਾ ਤੁਹਾਨੂੰ ਕੁਦਰਤ ਨਾਲ ਪਿਆਰ ਹੋਵੇਗਾ, ਨਾ ਮਨੁੱਖਤਾ ਨਾਲ। ਜੇ ਤੈਨੂੰ ਕੋਈ ਜਿਹੜਾ ਯਾਦ ਰੱਖਦਾ ਹੈ, ਤੇਰੇ ਨਾਲ ਜੁੜਦਾ ਹੈ, ਕਿਉਂ ਕਿ ਈਸ਼ਵਰ ਸਾਰੇ ਹੀ ਗੁਣਾਂ ਦਾ ਮਾਲਕ ਹੈ। ਉਸ ਨਾਲ ਜੁੜਨ ਨਾਲ ਸਾਰੇ ਹੀ ਗੁਣ ਆ ਜਾਂਦੇ ਹਨ। ਹੌਲੀ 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 ਸਭ ਗੁਣ ਆ ਜਾਂਦੇ ਹਨ ਅਤੇ ਜ਼ਿੰਦਗੀ ਸੁਖਾਵੀਂ, ਸੋਹਣੀ, ਪਿਆਰੀ, ਦੁਲਾਰੀ ਬਣ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰਜੀਤ ਜੀ। ਵੀਡੀਓ ਨੂੰ ਜ਼ਰੂਰ ਲਾਈਕ, ਸ਼ੇਅਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।